ਅਸੀਂ ਲਗਾਤਾਰ ਲੋਕ ਅੰਦੋਲਨਕਾਰੀ ਰੌਲਾ ਪਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਮਾਰਿਆ ਹੈ, ਉਹ ਲੋਕ ਹੀ ਜੇਕਰ ਇਨਵੈਸਟੀਗੇਸ਼ਨ ਕਰਨਗੇ ਤਾਂ ਸਾਨੂੰ ਇਨਸਾਫ ਕਿਵੇਂ ਮਿਲੇਗਾ? ਬੇਸ਼ੱਕ ਸ਼ਹਾਦਤ ਕਿਸਾਨ ਦੀ ਜਿਹੜੇ ਬੱਚੇ ਦੀ ਹੋਈ ਨਹੀਂ, ਉਹ ਪੰਜਾਬ ਦਾ ਜੰਮਪਲ ਸੀ। ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਜਿਨ੍ਹਾਂ ਲੋਕਾਂ ਨੇ ਸਾਡੇ ਤੇ ਅੱਥਰੂ ਗੈਸ ਛੱਡਿਆ, ਸਾਡਾ ਨੌਜਵਾਨ ਮਾਰਤਾ, ਉਹਨਾਂ ਅਧਿਕਾਰੀਆਂ ਨੂੰ ਤੁਸੀਂ ਰਾਸ਼ਟਰਪਤੀ ਅਵਾਰਡ ਦਵਾ ਰਹੇ ਹੋ।
ਇਸ ਵਕਤ ਅਸੀਂ ਖਨੌਰੀ ਬਾਰਡਰ ਦੇ ਉੱਤੇ ਖੜੇ ਹਾਂ, ਜਿੱਥੇ ਕਿਸਾਨਾਂ ਨੂੰ 200 ਦਿਨ ਜਿਹੜੇ ਆ ਉਹ ਹੋ ਚੁੱਕੇ ਨੇ ਧਰਨੇ ਦੇ ਉੱਤੇ ਬੈਠੇ ਹੋਏ ਆ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਇਸ ਵਕਤ ਕਿਸਾਨ ਜਿਹੜੇ ਆ ਉਹ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਹਨ, ਕਿਉਂਕਿ 200 ਦਿਨ ਦਾ ਜਿਹੜਾ ਸਮਾਂ ਜਿਹੜਾ ਉਹ ਇਸ ਵਕਤ ਹਰਪ੍ਰੀਤ ਹੋ ਚੁੱਕਾ ਹੈ। 200 ਦਿਨ ਪੂਰੇ ਹੋਣ ਤੋਂ ਬਾਅਦ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਖੜੇ ਹੋਏ ਹਨ ਤੇ ਇੱਥੇ ਤਮਾਮ ਕਿਸਾਨ ਵੀ ਇੱਥੇ ਮੌਜੂਦ ਨੇ। ਉਹਨਾਂ ਨਾਲ ਅੱਜ ਦੀ ਰਣਨੀਤੀ ਬਾਰੇ ਵੀ ਜਾਣਾਂਗੇ। ਬਾਪੂ ਜੀ, ਕਿਸ ਤਰ੍ਹਾਂ ਨਾਲ ਅੱਜ ਦੀ ਰਣਨੀਤੀ ਰਹਿਣ ਵਾਲੀ ਹੈ ਤੇ ਕਿਸ ਤਰ੍ਹਾਂ ਨਾਲ ਅੱਜ ਪੂਰਾ ਮਹਾਪੰਚਾਇਤ ਵਿੱਚ ਕੋਈ ਰੂਪਰੇਖਾ ਅਗਲੀ ਧਰਨੇ ਦੀ ਦਿੱਤੀ ਜਾਵੇਗੀ?
ਸੋ ਅੱਜ ਜਿਹੜਾ ਸਾਡਾ 200 ਦਿਨ ਹੈ ਜਿਹੜਾ ਇਸ ਮੋਰਚੇ ਜਿਹੜੇ ਭਾਵੇਂ ਉਹ ਖਨੌਰੀ ਬਾਰਡਰ ਤੇ ਹੈ ਤੇ ਭਾਵੇਂ ਸ਼ੰਭੂ ਤੇ ਹੈ ਤੇ ਭਾਵੇਂ ਉਹ ਰਤਨਪੁਰਾ ਤੇ ਹੈ, 200 ਦਿਨ ਹੋ ਬੀਤਣ ਦੇ ਅੱਜ ਦਾ ਦਿਨ ਹੈ ਜਿਹੜਾ ਵਿਸ਼ੇਸ਼ ਅਸੀਂ ਮੈਸੇਜ ਦਿੱਤਾ ਸਾਡੇ ਕਿਸਾਨ ਜਮਾਤ ਨੂੰ, ਮਜ਼ਦੂਰ ਜਮਾਤ ਨੂੰ ਔਰ ਸਮੁੱਚੇ ਸਾਡੇ ਭਾਈਚਾਰੇ ਨੂੰ ਕਿ ਆਓ ਕਿ 200 ਦਿਨ ਹੈ ਜਿਹੜਾ ਆਪਣਾ ਇਸ ਮੋਰਚਾ ਲੱਗੇ ਨੂੰ ਹੋ ਗਿਆ ਔਰ ਸਰਕਾਰ ਸਾਡੇ ਮੋਰਚੇ ਨੂੰ ਅਣਗੌਲਾ ਕਰ ਰਹੀ ਹੈ, ਸਰਕਾਰ ਅੱਖੋਂ ਪਰੋਖਾ ਕਰ ਰਹੀ ਹੈ, ਸਰਕਾਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਹਾਨੇ ਬਣਾ ਕੇ ਸਾਨੂੰ ਸਾਡਾ ਮੋਰਚਾ ਫੇਲ ਕਰਨਾ ਚਾਹੁੰਦੀ ਹੈ ਔਰ ਇਹ ਮੋਰਚਾ ਸਾਡਾ ਮਜ਼ਬੂਤ ਹੈ। ਅੱਜ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਲੋਕ, ਸਾਡੀਆਂ ਬੀਬੀਆਂ ਆਉਣਗੀਆਂ ਤੇ ਅੱਗੇ ਦੀ ਤਿਆਰੀ ਹੈ ਜਿਹੜੀ ਹੋਣੀ ਹੈ।
ਅਗਲੀਆਂ ਤਸਵੀਰਾਂ ਜ਼ਰੂਰ ਦਿਖਾਉਣਾ। ਇੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਤੇ ਕੁਝ ਸਮੇਂ ਬਾਅਦ ਜਿਹੜਾ ਸਟੇਜ ਦਾ ਸੰਚਾਲਨ ਹੈ ਜਿਹੜਾ ਉਹ ਵੀ ਸ਼ੁਰੂ ਹੋ ਜਾਵੇਗਾ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਾਂਗੇ ਕਿ ਆਖਿਰਕਾਰ ਅੱਜ ਦੀ ਰਣਨੀਤੀ ਕੀ ਰਹਿਣ ਵਾਲੀ ਹੈ, ਕਿ ਵਿਨੇਸ਼ ਫੋਗਾਟ ਨੂੰ ਸਨਮਾਨਿਤ ਕਰਨ ਤੋਂ ਬਾਅਦ ਦੇ ਵਿੱਚ ਕੋਈ ਧਰਨੇ ਦੀ ਰੂਪਰੇਖਾ ਜਿਹੜੀ ਆ ਉਹ ਉਲੀਕੀ ਜਾਵੇਗੀ, ਕਿ ਇਸ ਤੋਂ ਬਾਅਦ ਦੇ ਵਿੱਚ ਕੋਈ ਪ੍ਰੈਸ਼ਰ ਪਵੇਗਾ ਸਰਕਾਰ ਦੇ ਉੱਤੇ। ਤਾਂ ਤਮਾਮ ਸਵਾਲ ਜਿਹੜੇ ਆ ਉਹ ਜ਼ਰੂਰ ਇਸ ਵਕਤ ਬਣੇ ਹੋਏ ਨੇ ਤੇ ਜਗਜੀਤ ਸਿੰਘ ਡੱਲੇਵਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ। ਡੱਲੇਵਾਲ ਸਾਹਿਬ, 200 ਦਿਨ ਕਿਸਾਨਾਂ ਨੂੰ ਧਰਨੇ ਦੇ ਉੱਤੇ ਬੈਠੇ ਹੋਏ ਹੋ ਗਿਆ, ਲੇਕਿਨ ਸਰਕਾਰ ਵੱਲੋਂ ਕੋਈ ਵੀ ਮੀਟਿੰਗ ਦਾ ਗੇੜ ਨਹੀਂ ਬੁਲਾਇਆ ਗਿਆ, ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਕੀ ਲੱਗਦਾ ਕਿ ਅੱਜ ਦੀ ਮਹਾਪੰਚਾਇਤ ਤੋਂ ਬਾਅਦ ਦੇ ਵਿੱਚ ਸਰਕਾਰ ਤੇ ਕੋਈ ਪ੍ਰੈਸ਼ਰ ਪਵੇਗਾ?
ਦੇਖੋ, ਗੱਲ ਇਹ ਹੈ ਕਿ ਸਰਕਾਰ ਦਾ ਜਿਹੜਾ ਸੁਭਾਅ ਹੈ, ਸਰਕਾਰ ਦਾ ਜਿਹੜਾ ਐਕਸਪੀਰੀਅੰਸ ਅਸੀਂ ਦੇਖਿਆ ਹੈ ਪਿਛਲਾ ਅੰਦੋਲਨ, ਅਸੀਂ ਲਗਭਗ 13 ਮਹੀਨੇ ਸਰਹੱਦਾਂ ਤੇ ਬੈਠੇ ਹਾਂ, ਸਰਕਾਰ ਨੇ ਗੱਲ ਨਹੀਂ ਸੁਣੀ। ਲੇਕਿਨ ਹਮੇਸ਼ਾ ਸਰਕਾਰ ਗੱਲ ਉਦੋਂ ਸੁਣਦੀ ਹੈ ਜਦੋਂ ਸਰਕਾਰ ਨੂੰ ਇਹ ਪਤਾ ਲੱਗਦਾ ਹੈ ਕਿ ਇਹਨਾਂ ਲੋਕਾਂ ਨਾਲ ਇੰਨੀ ਜ਼ਿਆਦਾ ਇਹਨਾਂ ਨੂੰ ਇਗਨੋਰ ਕੀਤਿਆਂ ਸਾਡਾ ਪੋਲੀਟੀਕਲੀ ਤੌਰ ਦੇ ਉੱਤੇ ਲੋਕ ਨਾਰਾਜ਼ ਹੋ ਰਹੇ ਨੇ। ਜਿਵੇਂ ਪਿਛਲੇ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਨਾਰਾਜ਼ਗੀ ਦਿਖਾਈ ਹੈ, ਸਾਡੇ ਤੇ ਗੋਲੇ ਚੱਲੇ, ਸਾਡਾ ਨੌਜਵਾਨ ਸ਼ਹੀਦ ਕਰਤਾ, ਉਹਦੀ ਨਾਰਾਜ਼ਗੀ ਲੋਕਾਂ ਨੇ ਮਹਿਸੂਸ ਕੀਤੀ ਹੈ ਔਰ ਸਰਕਾਰ ਨੂੰ ਅਹਿਸਾਸ ਕਰਵਾਇਆ ਕਿ ਅਸੀਂ ਭਾਈ ਨਾਰਾਜ਼ ਹਾਂ ਇਸ ਗੱਲ ਤੋਂ। ਇਹ ਸਰਕਾਰ ਹਮੇਸ਼ਾ ਉਦੋਂ ਟਿਕਾਣੇ ਤੇ ਆਉਂਦੀ ਹੁੰਦੀ ਹੈ। ਸੋ ਜਿਹੜਾ ਇੱਕ ਭੁਲੇਖਾ ਪਾਇਆ ਗਿਆ ਸੀਗਾ ਕਿ ਦੇਖੋ ਜੀ ਹੁਣ ਤਾਂ ਉੱਥੇ ਇਕੱਠ ਹੀ ਹੈ ਨਹੀਂਗਾ, ਲੋਕ ਹੈ ਨਹੀਂਗੇ, ਆ ਜਿਹੜੇ ਲੋਕ ਅੱਜ ਇੱਥੇ ਆ ਰਹੇ ਨੇ, ਲੱਖਾਂ ਦੀ ਗਿਣਤੀ 'ਚ ਜਨ ਸੰਗਤ ਨੇ ਇੱਥੇ ਆਉਣਾ ਹੈ, ਉਹ ਕੌਣ ਨੇ, ਉਹ ਕਿੱਧਰੋਂ ਆ ਗਏ? ਕੋਈ ਪਾਕਿਸਤਾਨ ਤੋਂ ਤਾਂ ਆ ਨਹੀਂ ਗਏ ਜਾਂ ਸਰਕਾਰ ਦੇ ਭਾਜਪਾ ਦੇ ਤਾਂ ਲੋਕ ਹੈ ਨਹੀਂ ਗਏ ਇਹ।
ਲੱਗਦਾ ਕਿ ਹਰਿਆਣਾ ਦੇ ਵਿੱਚ ਹੁਣ ਆਉਣ ਵਾਲੀ ਆਗਾਮੀ ਚੋਣਾਂ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਹਰਿਆਣੇ ਦੇ ਬਰੂਹਾਂ ਦੇ ਉੱਤੇ ਕਿਸਾਨ ਲਗਾਤਾਰ 200 ਦਿਨਾਂ ਤੋਂ ਡਟੇ ਹੋਏ ਹਨ, ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ।
ਹਰਿਆਣੇ ਨੇ ਹੰਢਾਇਆ ਹੈ, ਪੰਜਾਬ ਦੇ ਬਰਾਬਰ ਹੀ ਹਰਿਆਣੇ ਨੇ ਹੰਢਾਇਆ ਹੈ। ਬੇਸ਼ੱਕ ਸ਼ਹਾਦਤ ਕਿਸਾਨ ਦੀ ਜਿਹੜੇ ਬੱਚੇ ਦੀ ਹੋਈ ਨਹੀਂ, ਉਹ ਪੰਜਾਬ ਦਾ ਜੰਮਪਲ ਸੀ, ਲੇਕਿਨ ਪੰਜਾਬ ਤੇ ਹਰਿਆਣਾ ਕੋਈ ਦੋ ਨਹੀਂ ਹੈ। ਹਰਿਆਣੇ ਨੇ ਇਹਨੂੰ ਹੰਢਾਇਆ, ਹਰਿਆਣੇ ਦੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਉੱਤੇ ਤਸ਼ੱਦਦ ਹੋਇਆ, ਲੋਕਾਂ ਨੂੰ ਫੜ ਕੇ ਪੁਲਿਸ ਨੇ ਮਤਲਬ ਕੁੱਟਮਾਰ ਕੀਤਾ, ਜਿਹੜਾ ਉਹ ਲੋਕਾਂ ਦੇ ਸਾਹਮਣੇ ਕੋਈ ਭੁੱਲੇ ਨਹੀਂ ਲੋਕ। ਇੱਕ ਗੱਲ। ਨੰਬਰ 2, ਹਰਿਆਣਾ ਗਵਰਨਮੈਂਟ ਦਾ ਜਿਹੜਾ ਐਟੀਟਿਊਡ ਹੈ, ਜਿਹੋ ਜਿਹਾ ਉਹਦਾ ਵਰਤਾਰਾ ਹੈ, ਅਗਰ ਉਹਦੇ ਤੇ ਤੁਸੀਂ ਨਿਗਾਹ ਮਾਰੋਗੇ ਤੇ ਹਰਿਆਣੇ ਦੇ ਲੋਕ ਉਹਦਾ ਸਬਕ ਸਿਖਾਉਣਗੇ। ਕੀ ਕੀਤਾ ਇਹਨਾਂ ਨੇ? ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਜਿਨ੍ਹਾਂ ਲੋਕਾਂ ਨੇ ਸਾਡੇ ਤੇ ਅੱਥਰੂ ਗੈਸ ਛੱਡਿਆ, ਸਾਡਾ ਨੌਜਵਾਨ ਮਾਰਤਾ, ਉਹਨਾਂ ਅਧਿਕਾਰੀਆਂ ਨੂੰ ਤੁਸੀਂ ਰਾਸ਼ਟਰਪਤੀ ਅਵਾਰਡ ਦਵਾ ਰਹੇ ਹੋ। ਇਹ ਹਰਿਆਣੇ ਦੇ ਲੋਕਾਂ ਦੇ ਦਿਲ ਦੇ ਉੱਤੇ ਲਿਖਿਆ ਪਿਆ ਹੈ ਇਹ ਰੋਸ, ਔਰ ਲੋਕ ਉਹਦਾ ਮਤਲਬ ਸਬਕ ਸਿਖਾਉਣਗੇ, ਲੋਕ ਉਹਦਾ ਰਿਜ਼ਲਟ ਇਹਨਾਂ ਨੂੰ ਦੇਣਗੇ। ਇਹਦੀ ਧੱਕੇਸ਼ਾਹੀ ਦਾ ਅਸੀਂ ਲਗਾਤਾਰ ਲੋਕ ਅੰਦੋਲਨਕਾਰੀ ਰੌਲਾ ਪਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਮਾਰਿਆ ਹੈ, ਉਹ ਲੋਕ ਹੀ ਜੇਕਰ ਇਨਵੈਸਟੀਗੇਸ਼ਨ ਕਰਨਗੇ ਤਾਂ ਸਾਨੂੰ ਇਨਸਾਫ ਕਿਵੇਂ ਮਿਲੇਗਾ? ਲੇਕਿਨ ਉਹ ਧੱਕੇ ਨਾਲ ਇਨਸਾਫ ਦੇਣ ਵਾਲੀ ਗੱਲ ਜਿਹੜੀ ਸਾਡੀ, ਉਹ ਸਾਡੇ ਹੱਕ ਚੋਂ ਇਨਸਾਫ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਨਵੈਸਟੀਗੇਸ਼ਨ ਹਰਿਆਣਾ ਗਵਰਨਮੈਂਟ ਨੂੰ ਦਿੱਤੀ ਜਾ ਰਹੀ ਹੈ। ਤਾਂ ਇਹ ਲੋਕ, ਹਰਿਆਣੇ ਦਾ ਬੱਚਾ ਬੱਚਾ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਔਰ ਉਹਨੂੰ ਜਵਾਬ ਜਿਹੜੇ ਤਰੀਕੇ ਨਾਲ ਲੋਕਤੰਤਰਿਕ ਢੰਗ ਦੇ ਨਾਲ ਲੋਕਾਂ ਨੇ ਜਿਹੜਾ ਦੇਣਾ, ਉਹ ਦੇਣਗੇ।
ਡੱਲੇਵਾਲ ਸਾਹਿਬ, ਅੱਜ ਰੈਸਲਰਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਕਿਸਾਨਾਂ ਵੱਲੋਂ।
ਦੇਖੋ, ਰੈਸਲਰ ਕੋਈ ਬਾਹਰੋਂ ਨਹੀਂ ਆਉਂਦੇ। ਰੈਸਲਰ ਨੇ ਜਾਂ ਜਿਹੜੇ ਫੌਜ ਦੇ ਨੌਜਵਾਨ ਨੇ, ਜਿਹੜੇ ਪੁਲਿਸ ਦੇ ਨੌਜਵਾਨ ਨੇ, ਇੱਕ ਯਾਦ ਕਰਿਓ, ਕਦੇ ਇੱਕ ਗੱਲ ਕਹੀ ਸੀਗੀ, ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲੱਗਿਆ। ਜਦੋਂ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲੱਗਿਆ ਸੀ ਨਾ ਜੀ, ਉਹਦਾ ਅਰਥ ਸੀਗਾ ਕਿ ਕਿਸਾਨ ਤੇ ਜਵਾਨ ਦਾ ਕੋਈ ਰਿਸ਼ਤਾ ਹੈ। ਕਿਉਂ? ਹਰ ਇੱਕ ਕਿਸਾਨ ਦੇ ਘਰੇ ਜਾਂ ਮਜ਼ਦੂਰ ਦੇ ਘਰੇ ਜੰਮਿਆ ਬੱਚਾ ਉਹ ਕਿਸੇ ਨਾ ਕਿਸੇ ਰੂਪ 'ਚ ਦੇਸ਼ ਦੀ ਸੇਵਾ ਕਰ ਰਿਹਾ ਹੈ। ਜਾਂ ਤਾਂ ਉਹ ਅੰਨ ਪੂਰਾ ਪੂਰਤੀ ਕਰਕੇ ਦੇਸ਼ ਦੀ ਸੇਵਾ ਕਰ ਰਿਹਾ ਹੈ, ਜਾਂ ਫਿਰ ਉਹ ਸਰਹੱਦ ਤੇ ਖੜ੍ਹ ਕੇ ਦੇਸ਼ ਦੀ ਸੇਵਾ ਕਰ ਰਿਹਾ ਹੈ, ਜਾਂ ਫਿਰ ਸਾਡੇ ਹੀ ਘਰਾਂ 'ਚੋਂ ਪੈਦਾ ਹੋਏ ਜਵਾਕ, ਸਾਡੇ ਧੀਆਂ ਪੁੱਤ, ਉਹ ਜਦੋਂ ਖੇਡ ਦੇ ਮੈਦਾਨ 'ਚ ਉਤਰਦੇ ਨੇ, ਉਹ ਖੇਡਦੇ ਖੇਡਦੇ ਹੌਲੀ ਹੌਲੀ ਉਹਨਾਂ ਬੁਲੰਦੀਆਂ ਤੱਕ ਪਹੁੰਚਦੇ ਨੇ, ਤਾਂ ਉਹ ਵੀ ਸਾਡੇ ਬੱਚੇ ਨੇ। ਸਾਡਾ ਫਰਜ਼ ਬਣਦਾ, ਪਹਿਲੀ ਗੱਲ ਤਾਂ ਇਹ। ਦੂਜੇ ਨੰਬਰ ਦੇ ਉੱਤੇ ਉਸ ਲੜਕੀ ਨੇ ਉਸ ਲੜਕੀ ਨੂੰ ਹਰਾਇਆ ਹੈ ਜਿਹੜੀ 8 ਸਾਲ ਤੋਂ ਚੈਂਪੀਅਨ ਸੀ, ਜਿਹੜੀ ਜੇਤੂ ਹੁੰਦੀ ਰਹੀ ਹੈ। ਉਹਨੂੰ ਹਰਾ ਦੇਣਾ ਕੋਈ ਛੋਟੀ ਜਿਹੀ ਗੱਲ ਨਹੀਂ ਸੀ। ਔਰ ਸਾਡੇ ਸਿਸਟਮ ਦੀ, ਸਾਡੇ ਨਿਜ਼ਾਮ ਦੀ ਭੇਟ ਚੜ੍ਹੀ ਉਹ ਲੜਕੀ ਸਾਡੀ, ਉਹਦੀ ਲੱਤ ਖਿੱਚੀ ਗਈ, ਉਹਨੂੰ ਜਾਣਬੁੱਝ ਕੇ ਮਤਲਬ ਮਾਰਿਆ ਗਿਆ, ਉਹਦਾ ਜਾਣਬੁੱਝ ਕੇ ਨੁਕਸਾਨ ਕੀਤਾ ਗਿਆ। ਮੈਂ ਕਹਿੰਦਾ ਉਹ ਕੱਲੀ ਵਿਨੇਸ਼ ਫੋਗਾਟ ਦਾ ਨੁਕਸਾਨ ਨਹੀਂ ਕੀਤਾ, ਭਾਰਤ ਨੂੰ ਮਿਲ ਰਹੇ ਉਸ ਸਨਮਾਨ ਦਾ ਨੁਕਸਾਨ ਕੀਤਾ। ਇਹਦਾ ਮਤਲਬ ਇਹ ਲੋਕ ਸਾਰੇ ਦੇਸ਼ ਧਰੋਹੀ ਨੇ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ। ਉਹਨਾਂ ਦੇਸ਼ ਦੇ ਨਾਲ ਧੱਕਾ ਕੀਤਾ, ਦੇਸ਼ ਨਾਲ ਧੋਖਾ ਕੀਤਾ। ਔਰ ਅਸੀਂ ਪਿਛਲੇ ਦਿਨਾਂ 'ਚ ਉਹਨੂੰ ਮਿਲਣ ਗਏ ਉਸ ਲੜਕੀ ਨੂੰ, ਉਹਦੀਆਂ ਅੱਖਾਂ ਅੱਜ ਵੀ ਨਮ ਨੇ, ਉਹ ਅੱਜ ਵੀ ਰੋ ਰਹੀ ਹੈ ਕਿ ਮੈਂ ਦੇਸ਼ ਲਈ ਬਹੁਤ ਕੁਝ ਕਰਨਾ ਸੀ, ਮੈਂ ਦੇਸ਼ ਦਾ ਤਿਰੰਗਾ ਦੁਨੀਆ ਦੇ ਵਿੱਚ ਫਹਿਰਾ ਦੇਣਾ ਸੀ, ਲੇਕਿਨ ਇਹਨਾਂ ਨੇ ਮੈਨੂੰ ਫਹਿਰਾਉਣ ਨਹੀਂ ਦਿੱਤਾ। ਔਰ ਉਹ ਬੇਟੀ ਨੂੰ ਅਸੀਂ ਅੱਜ ਇੱਥੇ ਸੱਦਿਆ ਕਿ ਬੇਟਾ ਕੋਈ ਗੱਲ ਨਹੀਂ, ਇਹਨਾਂ ਨੇ ਜੋ ਕੁਝ ਕੀਤਾ ਕੀਤਾ, ਅਸੀਂ ਤੇਰੇ ਨਾਲ ਆ। ਤਾਂ ਉਹਨੇ ਵੀ ਇਹ ਗੱਲ ਆਖੀ ਵੀ ਇਹ ਲੜਾਈ ਹੈ ਜਿਹੜੀ ਤੁਸੀਂ ਲੜ ਰਹੇ ਹੋ, ਤੁਹਾਡੀ ਲੜਾਈ ਤੇ ਜਿਹੜੀ ਮੇਰੀ ਲੜਾਈ ਹੈ, ਇਹ ਇੱਕੋ ਲੜਾਈ ਹੈ, ਆਪਾਂ ਮਿਲ ਕੇ ਇਸ ਲੜਾਈ ਨੂੰ ਜਿੱਤਾਂਗੇ। ਔਰ ਇਸ ਕਰਕੇ ਬੇਟੀ ਇੱਥੇ ਆ ਰਹੀ ਹੈ, ਸਾਡੇ ਅੰਦੋਲਨ ਦਾ ਸਮਰਥਨ ਕਰਨ ਆ ਰਹੀ ਹੈ। ਪਰ ਸਾਡਾ ਫਰਜ਼ ਬਣਦਾ ਹੈ ਕਿ ਜਿਹੜੀ ਚੀਜ਼ ਤੋਂ ਉਹਨੂੰ ਉੱਥੇ ਉਹਨਾਂ ਨੇ ਊਣਿਆ ਕੀਤਾ ਹੈ, ਜਿਹੜੀ ਚੀਜ਼ ਉਹਦੇ ਹੱਥ ਨਹੀਂ ਆਉਣ ਦਿੱਤੀ, ਉਸ ਤੋਂ ਵੱਧ ਮਾਣ ਸਨਮਾਨ ਅਸੀਂ ਲੋਕ ਉਹਨੂੰ ਦਈਏ।
ਧੰਨਵਾਦ ਜੀ। ਤਾਂ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਵਿਨੇਸ਼ ਫੋਗਾਟ ਜਿਹੜੇ ਇਸ ਪਹੁੰਚ ਰਹੇ ਨੇ ਧਰਨੇ ਦੇ ਉੱਤੇ, ਤੇ ਧਰਨੇ ਦੇ ਉੱਤੇ ਪਹੁੰਚਣ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਸਨਮਾਨ ਤਾਂ ਜਿਹੜਾ ਉਹ ਕਿਸਾਨ ਲੀਡਰ ਜਿਹੜੇ ਆ ਉਹ ਕਰਦੇ ਦਿਖਾਈ ਦੇਣਗੇ। ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਹਾਪੰਚਾਇਤਾਂ ਦਾ ਕੇਂਦਰ ਸਰਕਾਰ ਦੇ ਉੱਤੇ ਕਿੰਨਾ ਕੁ ਪ੍ਰਭਾਵ ਰਹਿੰਦਾ ਹੈ, ਇਸ ਦੀ ਤਸਵੀਰ ਜਿਹੜੀ ਆ ਉਹ ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਤਪ੍ਰੀਤ ਸਿੰਘ, ਖਨੌਰੀ ਬਾਰਡਰ, Daily Post Punjab Haryana Himachal.